ਆਹ ਨਵਾਂ ਸਿਸਟਮ ਆ ਗਿਆ ਜਿਹੜਾ ਤੁਸੀਂ ਪਿੱਛੇ ਦੇਖ ਰਹੇ ਹੋ, ਇਹਨੂੰ ਕੀ ਕਹਿੰਦੇ ਆ ਬਾਈ ਜਿਹੜਾ ਸਾਰੀ ਚੀਜ਼ ਹੈ?
ਪਿਵਟ ਸਿਸਟਮ ਆ ਵੀਰੇ, Pivot system.
Pivot system. ਇਹਨੂੰ ਕਿਹੜੀ ਗੰਨ ਬੋਲਦੇ ਆ ਯਾਰ?
ਰੇਨ ਗਨ ਆ ਜੀ ਇਹ।
ਇਹ ਰੇਨ ਗੰਨ ਆ ਬਾਈ। ਇੱਕ ਦਿਨ ਦੇ ਵਿੱਚ ਕਿੰਨੇ ਕਿੱਲੇ ਪਾਣੀ ਲਾ ਦਿੰਦੀ ਹੈ ਬਾਈ? ਸੌਰੀ, ਇੱਕ ਗੇੜੇ ਦੇ ਵਿੱਚ ਘੁੰਮ ਕੇ
ਇਹ ਵੀਰੇ ਇੱਕ ਗੇੜੇ ਚਲਾ ਦਿੰਦੀ ਆ, 25 ਹੈਕਟੇਅਰ ਕਵਰ ਕਰਦੀ ਹੈ ਜੀ ਇਹ, ਲਗਭਗ 65 ਕੁ ਕਿੱਲੇ ਕਰਦੀ ਹੈ ਜੀ ਇਹ, 65-70 ਕਿੱਲੇ।
ਮੰਨ ਲਾ ਤੁਸੀਂ 25 ਦੂਣਾ 50 ਤੇ 65 ਕਿੱਲੇ ਪਾਣੀ ਲਾਉਂਦੀ ਹੈ। ਅਸਲ ਦੇ ਵਿੱਚ ਪਤਾ ਚੱਲਦੀ ਕਿਵੇਂ ਇਹ? ਇਹਦਾ ਉਹ ਸੈਂਟਰ ਪੁਆਇੰਟ ਆ ਜਿਹੜਾ ਮੈਂ ਦਿਖਾਵਾਂ ਇੱਕ ਪਾਸੇ, ਤਾਂ ਇਹ ਫਿਰ ਇਹ ਗੋਲ ਘੁੰਮਦੀ ਆ ਬਈ ਸਾਰੀ ਸਾਰੀ, ਵੀ ਇਹਨੇ ਐਂ ਹੌਲੀ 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 ਘੁੰਮੀ ਜਾਣਾ ਤੇ 60 ਕਿੱਲਿਆਂ ਦਾ ਉੱਤੋਂ ਦੇ ਸਿੱਧਾ ਗੇੜਾ ਲਾ ਕੇ, ਠੀਕ ਆ, ਚੱਲਣਾ।
ਗੋਲ ਘੁੰਮਦੀ ਹੈ ਜੀ ਇਹ।
ਇਹਦੇ ਆਪਾਂ ਅੱਗੇ ਟਾਇਰਾਂ ਵਾਲੀ ਥਾਂ ਤੇ ਮੋਟਰਾਂ ਲੱਗੀਆਂ, ਉੱਤੇ ਗੰਨਾਂ ਲੱਗੀਆਂ, ਠੀਕ ਆ, ਤੇ ਜਿਹੜਾ ਹੈਗਾ ਖੇਤਾਂ ਦੇ ਵਿੱਚ ਪਾਈਪਲਾਈਨ ਦੇ ਥਰੂ ਹੈ ਨਾ ਪਾ ਕੇ ਇਹਨੂੰ ਪਾਣੀ ਦਿੱਤਾ ਹੋਇਆ, ਸਾਰਾ ਸਾਰਾ ਸਿਸਟਮ ਹੈ ਨਾ।
ਪਾਈਪ ਹਾਂਜੀ ਹਾਂਜੀ ਹਾਂਜੀ।
ਤੇ ਇਹਦੇ ਵਾਸਤੇ ਮੰਨ ਲਓ ਤੁਸੀਂ ਦੇਖ ਲਓ ਵੀ 60 ਕਿੱਲਿਆਂ ਦੇ ਵਿੱਚ ਖਾਲ ਪਾਉਣ ਦੀ ਵੀ ਲੋੜ ਹੈ ਨਹੀਂ। ਤੇ ਠੇਕੇ ਦਾ ਕੀ ਭਾਅ ਬਾਈ ਅੱਜ ਕੱਲ੍ਹ?
ਠੇਕੇ ਦਾ ਵੀਰੇ ਆਹ ਆਪਣੇ ਕੋਲ ਹੈਗੀ ਆ ਠੇਕੇ 'ਤੇ ਇਹ ਆਹ ਜਿਹੜਾ ਆਹ ਰੇਨ ਗਨ ਵਾਲੀ ਆ, ਇਹ ਹੈਗੀ ਆ 1500 ਲਾਰੀ ਇੱਕ ਹੈਕਟੇਅਰ ਦਾ।
ਹਾਂ, 1500 ਲਾਰੀ 15 ਤੀਆ 45,000 ਨੂੰ ਹੋ ਗਈ।
ਹਾਂਜੀ, ਇੱਕ ਹੈਕਟੇਅਰ।
ਤੇ ਮੰਨ ਲਾ 45,000 ਦਾ ਹੁਣ ਮੈਂ ਕਹਾਂ 20,000 ਨੂੰ ਕਿੱਲੇ ਤੇ ਮੰਨ ਲਗੇ ਹਨਾ,
ਹਾਂ ਲਾ ਲਓ। ਅਤੇ ਜਿਹੜੀ ਆਪਣੀ ਆਹ ਨਾਲ ਵਾਲੀ ਆ, ਇਹ ਬਿਨਾਂ ਰੇਨ ਗਨ ਤੋਂ, ਇਹ ਆਪਣੇ ਕੋਲ 1000 'ਤੇ ਆ ਜੀ, 1000 ਲਾਰੀ ਨੂੰ ਹੈਕਟੇਅਰ।
ਬਿਨਾਂ ਮੰਨ ਲਾ ਇਹ ਤੋਂ 1000 ਲਾਰੀ ਨੂੰ, ਉਹ ਮੰਨ ਕੇ ਚਲੋ ਵੀ 400 ਉਹ ਹੈਗਾ 12,000 ਨੂੰ, ਇਹ ਹੈਗਾ 20,000 ਨੂੰ ਕਿੱਲਾ ਹਨਾ।
ਹਾਂਜੀ।
ਤੇ ਤੁਹਾਨੂੰ ਅੱਜ ਤਾਂ ਲੱਗਦਾ ਜਿਵੇਂ ਆਪਾਂ ਕਹੀਏ ਥਾਲੀ ਵਾਂਗੂ ਖੇਤ ਆ ਹਨਾ ਸਾਰੇ ਸਾਰੇ, ਅਸਲ ਦੇ ਵਿੱਚ ਇਹ ਵੀ ਸਾਰੇ ਪੰਜਾਬੀਆਂ ਨੇ ਹਨਾ ਪੱਧਰੇ ਕੀਤੇ ਆਪਣੇ ਵਾਲਿਆਂ ਨੇ।
ਪੱਧਰ ਕਰੇ ਹਾਂਜੀ।
ਇਹ ਰੇਨਗਾਨਾ ਜਿਹੜੀ ਇਹ ਇੱਕ ਖੇਤ 'ਚ ਇੱਕ ਹੀ ਲੱਗਦੀ, ਜਿਵੇਂ ਇਹ 60 ਕਿੱਲੇ ਵਾਲੀ ਆ, 100 ਕਿੱਲੇ ਵਾਲੀ ਵੀ ਆਉਂਦੀ ਹੈ ਹਨਾ, 150 ਕਿੱਲੇ ਵਾਲੀ ਵੀ ਆਉਂਦੀ ਹੈ, ਠੀਕ ਆ।
ਹਾਂਜੀ ਹੈਗੀ ਹੈ ਜੀ। ਹਾਂਜੀ।
ਇੱਥੇ ਅਸਲ 'ਚ ਸਰਕਾਰੀ ਮੰਡੀ ਹੈ ਨਹੀਂ ਹਨਾ, ਪ੍ਰਾਈਵੇਟ ਪਲੇਅਰਾਂ ਨੂੰ ਜਾ ਕੇ ਵੇਚਣੀ ਪੈਂਦੀ ਹੈ।
ਨਹੀਂ ਹੈ ਨਹੀਂ ਵੀਰੇ। ਜਿਵੇਂ ਵੀਰੇ ਫੈਕਟਰੀਆਂ ਨੇ ਇੱਥੇ ਆਪਣੇ ਗਾਰਦਾਬਾਨੀ 'ਚ, ਇੱਥੇ ਹੈਗੀਆਂ ਨੇ, ਦੋ ਜਣੇ ਹੈਗੇ ਨੇ, ਹੋਰ ਵੀ ਬਥੇਰੇ ਨਹੀਂ ਘਰੋਂ ਚੱਕ ਲੈਂਦੇ ਨੇ ਆ ਕੇ ਬੰਦੇ ਵੀ ਸਾਨੂੰ ਇੰਨੀ ਚਾਹੀਦੀ ਆ।
ਹਾਂ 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 ਹਾਂ
ਨਹੀਂ ਫਿਰ ਇੱਥੇ ਫੈਕਟਰੀਆਂ ਹੈਗੀਆਂ ਨੇ, ਉਹਨਾਂ ਨੂੰ ਸੈਂਪਲ ਦਿਖਾ ਦਈਦਾ, ਉਹ ਮੋਇਸਚਰ ਚੈੱਕ ਕਰਕੇ ਉਹ ਲੈ ਲੈਂਦੇ ਨੇ ਜਿਹੜਾ ਰੇਟ ਆ।
ਉਹ ਲੈ ਲੈ 100 ਕਿੱਲਾ ਮੰਨ ਲਾ, ਵੈਸੇ ਤਾਂ ਬਹੁਤ ਹਜ਼ਾਰਾਂ ਕਿੱਲੇ ਆ, ਤੇ ਉਹਦੇ ਚੋਂ ਕਿੰਨੇ ਕਿੱਲੇ ਪੰਜਾਬੀ ਖੇਤੀ ਕਰਦੇ ਹੋਣੇ 100 ਚੋਂ?
100 'ਚੋਂ ਵੀਰੇ ਲਾ ਲਓ ਵੀ 40-50 ਤਾਂ ਕਰਦੇ ਹੀ ਹੋਣੇ।
40 50। ਮਤਲਬ ਕਿ ਜਿਹੜਾ ਆਪਾਂ ਕਹੀਏ ਗਾਰਦਾਬਾਨੀ, ਖਾਸ ਕਰਕੇ ਆਪਾਂ ਕਹੀਏ ਜੌਰਜੀਆ ਦੀ ਖੇਤੀ ਆ ਜਿਹੜੀ, ਠੀਕ ਆ, ਗਾਰਦਾਬਾਨੀ ਦਾ ਸ਼ਹਿਰ ਆ, ਲਗਭਗ 50% ਜਿਹੜੀ ਖੇਤੀ ਆ ਹਨਾ, ਉਹਨੂੰ ਜੇ ਆਬਾਦ ਕੀਤਾ ਤਾਂ ਉਹ ਪੰਜਾਬੀਆਂ ਨੇ ਕੀਤਾ। ਤੇ ਅੱਜ ਕੱਲ੍ਹ ਤੁਹਾਨੂੰ ਜ਼ਮੀਨ ਦਾ ਰੇਟ ਪਤਾ ਵੀ ਕਿੰਨੇ ਰੁਪਏ ਨੂੰ ਆਪਾਂ ਕਹੀਏ ਹੈਕਟੇਅਰ ਮਿਲਦਾ?
ਇੱਥੇ ਵੀਰੇ 7-8 ਕੁ ਹਜ਼ਾਰ ਡਾਲਰ, ਬਾਕੀ ਜੇ ਉਹਦੇ ਏਰੀਏ ਦੇ ਹਿਸਾਬ ਨਾਲ ਆ।
ਹਾਂ, ਵੀ ਮੰਨ ਲਾ 7-8 ਹਜ਼ਾਰ ਡਾਲਰ ਜੇ ਕਹੀਏ, ਜੇ ਇੱਥੋਂ ਦਾ 3000 ਡਾਲਰ ਮਤਲਬ ਕਿ ਚੱਲੋ ਕਿੰਨੇ ਰੁਪਏ ਬਣ ਗਏ? 2.5 ਲੱਖ ਹੋ ਗਿਆ ਹਨਾ। ਹੁਣ 2.5 ਲੱਖ ਨੂੰ ਕਿੱਲਾ ਹੋ ਗਿਆ।
2.5-3 ਲੱਖ।
ਜਦੋਂ ਇਹ ਸ਼ੁਰੂ ਚੱਲਿਆ ਸੀ ਇਹ 20,000 ਤੋਂ ਚੱਲਿਆ ਸੀ, 20,000 ਤੋਂ ਫਿਰ 40,000 ਨੂੰ ਹੋ ਗਿਆ। ਫਿਰ ਪੰਜਾਬੀਆਂ ਨੇ ਰੇਟ ਚੱਕ ਤੇ, ਪਹਿਲਾਂ ਇਹ ਨਾ ਹੋ ਜਾਂਦੇ ਸੀ, ਪ੍ਰੋਪਰ ਪੇਪਰ ਵੀ ਬਣ ਜਾਂਦੇ ਸੀਗੇ ਹਨਾ।
ਹਾਂਜੀ।
ਹੁਣ ਇਹ ਨਾ ਨਹੀਂ ਹੁੰਦੀ, ਨਾ ਹੋ ਜਾਂਦੇ ਪੇਪਰ ਨਹੀਂ ਬਣਦੇਗਾ ਹਨਾ, ਲੀਜ਼ ਤੇ ਮਿਲਦੀ ਆ।
ਨਹੀਂ ਨਾਮ ਲੀਜ਼ 'ਤੇ ਮਿਲਦੀ ਹੈ ਵੀਰੇ, ਲੀਜ਼ 'ਤੇ ਮਿਲਦੀ ਹੈ ਜੀ ਇਹ 52 ਸਾਲੀ।
ਜਿਨ੍ਹਾਂ ਨੇ ਚੰਡੀਗੜ੍ਹ ਦੇ ਵਿੱਚ ਵੀ ਕਰੋੜਾਂ ਨੂੰ ਉਦੋਂ ਉਹਨਾਂ ਟਾਈਮਾਂ ਦੇ ਵਿੱਚ ਵੇਚੀ ਸੀ, ਉਹ ਵੀ ਅੱਜ ਕੱਲ੍ਹ ਡੋਲੂ ਚੱਕੀ ਫਿਰਦੇ ਆ, ਘਰਾਂ 'ਚ ਦੁੱਧ ਪਾਉਂਦੇ ਫਿਰਦੇ ਆ ਹਨਾ। ਸੋ ਸਾਨੂੰ ਜ਼ਮੀਨਾਂ ਦੇ ਰੇਟਾਂ ਦੀ ਮੰਗ ਨਾਲੋਂ ਸਾਨੂੰ ਫਸਲਾਂ ਦੇ ਰੇਟਾਂ ਦੀ ਮੰਗ ਜ਼ਰੂਰ ਆ, ਕਿਉਂਕਿ ਜੇ ਫਸਲ ਦਾ ਰੇਟ ਮਿਲੂਗਾ ਆਪਾਂ ਨੂੰ ਹਰੇਕ 6 ਮਹੀਨਿਆਂ ਬਾਅਦ ਸਾਲ 'ਚ 3 ਵਾਰੀ ਪੈਸੇ ਬਣਨਗੇ, ਅਗਲਾ ਕਿਹੜਾ ਵੇਚੂ ਹਨਾ। ਸੋ ਇਹ ਚੀਜ਼ਾਂ ਨੂੰ ਸਮਝਣ ਦੀ ਲੋੜ ਆ। ਜੇ ਆਪਾਂ ਇੱਥੇ ਦੁਨੀਆ 'ਚ ਦਿਖਾਉਣੇ ਆ ਤੁਹਾਨੂੰ, ਠੀਕ ਆ, ਚਲੋ ਤੁਸੀਂ ਘਰੇ ਬੈਠੇ ਦੇਖਦੇ ਹੋ, ਇਹਦਾ ਮਤਲਬ ਇਹ ਹੁੰਦਾ ਵੀ ਇਹ ਗੱਲਾਂ ਨੂੰ ਅੱਗੇ ਤੋਂ ਅੱਗੇ ਦਿਖਾਓ ਯਾਰ, ਵੀ ਜ਼ਮੀਨਾਂ ਦੇ ਕਰਕੇ ਹੀ ਆ ਅਸੀਂ ਜਿਹੜੇ ਪੰਜਾਬੀ ਆ ਖੇਤੀ ਕਰ ਸਕਦੇ ਆ, ਸਾਡੇ ਮੁੰਡੇ ਹੈਗਾ ਹਨਾ, ਜਾਂ ਸਾਡੇ ਪਿਓ ਦਾਦੇ ਕਰਦੇ, ਕਿਉਂਕਿ ਖੂਨ 'ਚ ਹੁੰਦੀ ਹੈ। ਜਿਵੇਂ ਬਾਣੀਆਂ ਦਾ ਮੁੰਡਾ ਦੁਕਾਨ ਹੀ ਪਾਊਗਾ, ਮਿਸਤਰੀਆਂ ਦਾ ਮੁੰਡਾ ਹੈ ਨਾ ਮਿਸਤਰੀ ਦਾ ਕੰਮ ਹੀ ਕਰੂਗਾ, ਫਿਰ ਉਹੀ ਗੱਲ ਆ, ਕਿਸਾਨਾਂ ਦਾ ਮੁੰਡਾ ਫਿਰ ਕਿਸਾਨੀ ਕਰੂਗਾ ਭਾਈ।
ਸਹੀ ਗੱਲ ਆ ਵੀਰੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreet kotli ਤੇ ਇਸ ਵਕਤ ਮੌਜੂਦ ਹਾਂ ਜਾਰਜੀਆ ਦੇ ਵਿੱਚ। ਜਾਰਜੀਆ ਦੇ ਪਿੱਛੇ ਤੁਸੀਂ ਦੇਖਿਆ ਨਾ, ਉਹ ਟਰੈਕਟਰ ਚੱਲੀ ਜਾਂਦੇ ਆ। ਲਗਭਗ ਆਪਾਂ ਗੱਲ ਕਰੀਏ ਹਜ਼ਾਰਾਂ ਕਿੱਲਿਆਂ ਦੀ ਖੇਤੀ ਹੈ ਜਿਹੜੇ ਉਹ ਪੰਜਾਬੀ ਫਾਰਮਰ ਆ ਕੇ ਕਰਦੇ ਆ। ਤੇ ਆਹ ਮੁੰਡਾ ਤੁਸੀਂ ਦੇਖ ਸਕਦੇ ਹੋ, ਹਜੇ ਨੌਜਵਾਨ ਹੈ, ਤਾਂ ਇਹ ਵੀ ਇੱਥੇ ਆਏ ਜਿਹੜਾ ਹੈਗਾ ਖੇਤੀ ਕਰਨਾ ਹੈ। ਪਹਿਲਾਂ ਇਹਨਾਂ ਦਾ ਮਤਲਬ ਤੁਹਾਡੇ ਖਾਨਦਾਨ ਚ ਪਹਿਲਾਂ ਕੌਣ ਆਏ ਸੀਗੇ ਇੱਥੇ?
ਪਾਪਾ ਆਏ ਸੀ ਵੀਰੇ।
ਤੁਹਾਡੇ ਫਾਦਰ ਸਾਹਿਬ ਆਏ ਸੀਗੇ, ਹੈਨਾ? ਤਾਂ ਤੁਸੀਂ ਦੇਖਿਆ ਵੀ ਇਹ ਜਿਹੜਾ ਟਰੈਕਟਰ ਚੱਲੀ ਜਾਂਦਾ, ਕਿੰਨੇ ਹਾਰਸ ਪਾਵਰ ਦਾ ਚੱਲਦਾ ਬਾਈ?
ਇਹ ਵੀਰੇ 110 ਆ ਜੀ।
110 ਹਾਰਸ ਪਾਵਰ ਦਾ ਹੈ।
ਹਾਂਜੀ।
ਤੇ ਇਹ ਮੰਨ ਲਾ ਇੱਕ ਦਿਨ ਚ ਕਿੰਨੇ ਕਿੱਲੇ ਜਿਹੜਾ ਵਾਹ ਦਿੰਦਾ ਹੋਣਾ ਬਾਈ?
ਇਹ ਵੀਰੇ 8-9 ਹੈਕਟੇਅਰ ਵਾਹ ਦਿੰਦਾ ਇਹ
8-9 ਹੈਕਟੇਅਰ, ਮਤਲਬ ਆਪਾਂ ਗੱਲ ਕਰੀਏ 9 ਤੋਂ 18 ਤੇ 25 ਕਿੱਲੇ ਵਾਹ ਹੁੰਦਾ ਇੱਕ ਦਿਨ ਦਾ, ਹੈਨਾ?
ਦਿਹਾੜੀ ਦਾ, 25 ਕੁ ਕਿੱਲੇ ਵਾਹ ਦਿੰਦਾ।
ਸੋ ਇਹ 25 ਕਿੱਲੇ ਇੱਕ ਦਿਨ ਦਾ ਵਾਹ। ਤੇ ਜੇ ਗੱਲ ਕਰੀਏ ਇੱਥੇ ਨਾ, ਜੇ ਹਲ ਮਾਰੇ ਕੋਈ ਬੰਦਾ, ਜਿਵੇਂ ਇਹਨਾਂ ਨੇ ਨਾ ਪਹਿਲਾਂ ਟਰੈਕਟਰ ਆਪਣੇ ਵਾਲੇ ਪੰਜਾਬੀਆਂ ਨੇ ਨਾ ਆਪਦੇ ਲਿਆਂਦੇ ਸੀਗੇ, ਜਿਵੇਂ ਆਹ ਅੱਗੇ ਆਪਾਂ ਸੋਨਾਲੀਕੇ ਦਾ ਭਰਾ, ਇਹ ਕਿਹੜਾ, ਇਹ ਨਿਊ ਹਾਲੈਂਡ ਆ, ਹੈਨਾ?
ਹਾਲੈਂਡ ਆ ਵੀਰੇ,
ਆਪਣੇ ਵਾਸਤੇ ਬਹੁਤ ਵੱਡਾ ਟਰੈਕਟਰ ਹੈ। ਪਰ ਜੇ ਗੱਲ ਕਰੀਏ ਇਹਦੇ ਕਾਮਯਾਬੀ ਕੀ ਆ ਵੀ ਜੇ ਹਲ ਮਾਰਦੇ ਆ ਨਾ ਇਹ, ਤੇ ਹਲ ਇੱਥੇ ਹੀ ਰਹਿ ਜਾਂਦੇ ਆ ਇਕੱਲੇ, ਇੰਚ ਵੀ ਨਹੀਂ ਖੁੱਬਦੇ ਜਿਹਨੂੰ ਆਪਾਂ ਕਹੀਏ, ਹੈਨਾ? ਤੇ ਤਾਂ ਕਰਕੇ ਇੱਥੇ ਪਲਾਓ ਮਾਰਨੇ ਪੈਂਦੇ ਆ, ਹਨਾ ਬਈ?
ਪਲੋਏ ਵੱਜਦੇ ਨੇ ਵੀਰੇ ਇਕੱਲੇ।
ਸੋ ਪਲਾਓ ਮਾਰਦੇ ਆ। ਦੂਜੀ ਗੱਲ ਇਹ ਹੈ ਵੀ ਇੱਥੇ ਜਿਹੜਾ ਕੰਮ ਹੈ, ਕਿਉਂਕਿ ਇਹ ਟਰੈਕਟਰ ਇੱਕ ਦਿਨ ਚ ਕਿੰਨਾ ਤੇਲ ਖਾ ਜਾਂਦਾ ਹੋਣਾ 25 ਕਿੱਲੇ ਵਾਹੁੰਦਾ ਵਾਹੁੰਦਾ ਬਾਈ?
ਵਾਹ ਜਾਂਦਾ ਵੀਰੇ, 100 ਲੀਟਰ ਤੋਂ ਉੱਤੇ ਖਾ ਜਾਂਦਾ।
100 ਲੀਟਰ ਤੋਂ ਉੱਤੇ ਤੇਲ ਖਾ ਜਾਂਦਾ। ਦੂਜੀ ਗੱਲ ਹੈ ਕਿਉਂਕਿ ਹੁਣ 100 ਲੀਟਰ ਦਾ ਮਤਲਬ ਕੀ ਆ ਵੀ ਰੋਜ਼ ਡਰਮ ਚੱਕਦਾ, ਤੇ ਹੁਣ ਉਹਦੇ ਵਾਸਤੇ ਤਾਂ ਕਰਕੇ ਇਹਨਾਂ ਨੂੰ ਨਾਲ ਇੱਕ ਵੈਨ ਦਾ ਪ੍ਰਬੰਧ ਰੱਖਣਾ ਹੀ ਪੈਂਦਾ। ਸੋ ਇਹ ਜਿਹੜੀ ਵੈਨ ਹੈ, ਇਹਦੇ ਵਿੱਚ ਉਹਨਾਂ ਨੇ ਸਾਰਾ ਕੁਝ ਹੀ ਰੱਖਿਆ ਹੁੰਦਾ, ਠੀਕ ਹੈ? ਇਹਦੇ ਚ ਤੇਲ ਵੀ ਰੱਖਣਾ, ਤੇ ਚੱਲ ਮੇਰੇ ਵਰਗਾ ਕੋਈ ਆ ਗਿਆ ਜਾਂ ਕੋਈ ਯਾਰ ਬੇਲੀ ਆ ਗਿਆ, ਹਨਾ, ਚਾਹ ਪਾਣੀ ਦਾ ਪ੍ਰਬੰਧ ਵੀ ਵਿੱਚੇ, ਬੋਤਲਾਂ, ਠੀਕ ਆ, ਵਿੱਚੇ ਆਪਾਂ ਕਹੀਏ એનર્ਜੀ ਡਰਿੰਕ, ਤੇ ਵਿੱਚੇ ਹੀ ਲੀੜੇ। ਕਈ ਵਾਰੀ ਦੋ ਦੋ ਦਿਨ ਘਰੇ ਵੀ ਨਹੀਂ ਜਾਣਾ ਪੈਂਦਾ, ਹਨਾ, ਦਿਨ ਰਾਤ ਹੀ ਵਾਹੁਣਾ ਪੈਂਦਾ ਸਾਰਾ ਸਾਰਾ।
ਇੱਥੇ ਵੀਰੇ ਹੋਰ ਹਿਸਾਬ ਆ ਨਹੀਂ, ਇੱਥੇ ਹਵਾ ਦਾ ਨਹੀਂ ਪਤਾ ਲੱਗਦਾ, ਜਦ ਹਵਾ ਬਾਹਲੀ ਠੰਡੀ ਚੱਲ ਪੈਂਦੀ ਆ।
ਕਿਵੇਂ? ਅੱਛਾ
ਹੁਣ ਵੀ ਜੇ ਹਵਾ ਚੱਲ ਪਈ ਠੰਡੀ ਆ, ਕੋਟ ਪਾਉਣੇ ਪੈ ਜਾਣੇ,
ਅੱਛਾ, ਜਾਂ ਤਾਂ ਹਵਾ ਠੰਡੀ ਚੱਲ ਗਈ ਕੋਟ ਪਾਉਣੇ ਪੈ ਜਾਂਦੇ ਆ, ਧੁੱਪ ਚੜ੍ਹ ਗਈ ਲਾਹੁਣੇ ਪੈ ਜਾਂਦੇ ਆ, ਹੈਂ?
ਲਾਉਣੇ ਪੈ ਜਾਂਦੇ ਨੇ।
ਤਾਂ ਕਰੇ ਕੱਪੜੇ ਵੀ ਵਿੱਚ ਹੀ ਰੱਖਣੇ ਪੈਂਦੇ ਆ। ਮੈਨੂੰ ਤੇ ਆ ਜਿਹੜਾ ਤੂੰ ਸੁਹਾਗਾ ਜਿਹਾ ਲਿਆਂਦਾ ਸੀਗਾ ਬਾਈ ਜਾਂ ਨਾ ਹਲ ਜੇ ਮਾਰਿਆ, ਇਹਦਾ ਕੀ ਸੋਚ ਕੇ ਲਿਆਂਦਾ ਤੇ ਕੀ ਫਾਇਦਾ ਨਿਕਲਿਆ ਬਾਈ ਇਹਦਾ ਫਿਰ ਇਹ?
ਤਾਂ ਵੀਰੇ ਪਹਿਲਾਂ ਦੇ ਪਾਪਾ ਆਏ ਸੀਗੇ, ਮੈਂ ਕਹਿੰਦਾ 2012 ਦੇ ਆਏ ਹੋਏ ਨੇ ਉਰੇ।
ਅੱਛਾ, ਇਹ
ਇਹ ਜਦ ਕੰਟੇਨਰ ਆਪਾਂ ਬੜਾ ਇੱਕ ਟਰੈਕਟਰ ਹੋਰ ਆ ਆਪਣੇ ਕੋਲ ਹਾਲੈਂਡ, ਉਹ 7500 ਆ ਜੀ, ਉਹ ਘਰੇ ਖੜਾ, ਉਹਦੇ ਨਾਲ ਹੀ ਆਇਆ ਸੀਗਾ ਸਾਰਾ ਸਮਾਨ ਇਹ।
ਠੀਕ। ਹੂੰ ਹੂੰ ਅੱਛਾ, ਉਹ ਖੇਤ ਚ ਉਦੋਂ ਦਾ ਹੀ ਪਿਆ 2012 ਦਾ ਇੱਥੇ
ਨਾ ਨਾ, ਆਪਣਾ ਘਰੇ ਸੀ, ਇਹ ਤਾਂ ਉਹ ਮਾਰਨ ਨੂੰ ਲਿਆਂਦਾ ਸੀਗਾ ਮਾੜਾ ਮੋਟਾ, ਉੱਤੇ ਮਾਰ ਦਾਂਗੇ ਬਾਅਦ ਚ।
ਵੀ ਹਾਂ ਸੁਹਾਗਾ ਉੱਤੇ ਮਾਰ ਦਾਂਗੇ। ਪਰ ਇੱਥੇ ਜਿਹੜਾ ਹੈਗਾ ਹੁਣ ਆਪਾਂ ਗੱਲ ਕਰੀਏ, ਸਭ ਤੋਂ ਵੱਡੀ ਗੱਲ ਇਹ ਹੈ ਵੀ ਆਹ ਨਵਾਂ ਸਿਸਟਮ ਆ ਗਿਆ ਜਿਹੜਾ ਤੁਸੀਂ ਪਿੱਛੇ ਦੇਖ ਰਹੇ ਹੋ, ਇਹਨੂੰ ਕੀ ਕਹਿੰਦੇ ਆ ਬਾਈ ਜਿਹੜਾ ਸਾਰੀ ਚੀਜ਼ ਹੈ?
ਪਿਵਟ ਸਿਸਟਮ ਆ ਵੀਰੇ ਇਹ, ਪਿਵਟ ਸਿਸਟਮ,
ਪਿਵਟ ਸਿਸਟਮ। ਇਹਨੂੰ ਕਿਹੜੀ ਗੰਨ ਬੋਲਦੇ ਆ ਯਾਰ?
ਰੇਨ ਗਨ ਆ ਜੀ ਇਹ।
ਇਹ ਰੇਨ ਗਨ ਆ ਬਾਈ। ਹੁਣ ਰੇਨ ਗਨ ਆ, ਮੈਂ ਤੁਹਾਨੂੰ ਇੱਕ ਚੀਜ਼ ਦਿਖਾ ਦਿੰਨਾ। ਵੈਸੇ ਇੱਥੇ ਤਾਂ ਆਪਣੇ ਨੇ ਪੰਜਾਬੀ ਕਰਦੇ ਰੇਨ ਗਨ ਨਾਲ ਖੇਤੀ, ਹੁਣ ਆਉਣ ਵਾਲੇ ਜਿਹੜਾ ਸਮੇਂ ਦੇ ਵਿੱਚ ਅੰਬਾਨੀ ਅਡਾਨੀ ਕਰਿਆ ਕਰਨਗੇ ਜੇ ਤੁਸੀਂ ਐਂ ਵੇਚ ਵੇਚ ਕੇ ਬਾਹਰ ਗਏ ਜਾਈ ਗਏ। ਕਾਰਨ ਆ ਵੀ ਇਹ ਇੱਕ ਦਿਨ ਦੇ ਵਿੱਚ ਕਿੰਨੇ ਕਿੱਲੇ ਪਾਣੀ ਲਾ ਦਿੰਦੀ ਹੈ ਬਾਈ?
ਸੌਰੀ, ਇੱਕ ਗੇੜੇ ਦੇ ਵਿੱਚ ਘੁੰਮ ਕੇ।
ਇਹ ਵੀਰੇ ਇੱਕ ਗੇੜੇ ਚਲਾ ਦਿੰਦੀ ਆ, 25 ਹੈਕਟੇਅਰ ਕਵਰ ਕਰਦੀ ਹੈ ਜੀ ਇਹ।
ਮੰਨ ਲਾ ਤੁਸੀਂ 25 ਦੂਣਾ 50 ਤੇ 65 ਕਿੱਲੇ ਪਾਣੀ ਲਾਉਂਦੀ ਹੈ।
65 ਕਿੱਲੇ ਕਰਦੀ ਹੈ ਜੀ ਇਹ, 65 70 ਕਿੱਲੇ।
ਅਸਲ ਦੇ ਵਿੱਚ ਪਤਾ ਚੱਲਦੀ ਕਿਵੇਂ ਇਹ? ਇਹਦਾ ਉਹ ਸੈਂਟਰ ਪੁਆਇੰਟ ਆ ਜਿਹੜਾ ਮੈਂ ਦਿਖਾਵਾਂ ਇੱਕ ਪਾਸੇ, ਤਾਂ ਇਹ ਫਿਰ ਇਹ ਗੋਲ ਘੁੰਮਦੀ ਆ ਬਈ ਸਾਰੀ ਸਾਰੀ ਵੀ ਇਹਨੇ ਐਂ ਹੌਲੀ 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 ਘੁੰਮੀ ਜਾਣਾ ਤੇ 60 ਕਿੱਲਿਆਂ ਦਾ ਉੱਤੋਂ ਦੇ ਸਿੱਧਾ ਗੇੜਾ ਲਾ ਕੇ, ਠੀਕ ਆ, ਚੱਲਣਾ।
ਗੋਲ ਘੁੰਮਦੀ ਹੈ ਜੀ ਇਹ।
ਇਹਦੇ ਆਪਾਂ ਅੱਗੇ ਟਾਇਰਾਂ ਵਾਲੀ ਥਾਂ ਤੇ ਮੋਟਰਾਂ ਲੱਗੀਆਂ, ਉੱਤੇ ਗੰਨਾਂ ਲੱਗੀਆਂ, ਠੀਕ ਆ, ਤੇ ਜਿਹੜਾ ਹੈਗਾ ਖੇਤਾਂ ਦੇ ਵਿੱਚ ਪਾਈਪਲਾਈਨ ਦੇ ਥਰੂ ਹੈ ਨਾ ਪਾ ਕੇ ਇਹਨੂੰ ਪਾਣੀ ਦਿੱਤਾ ਹੋਇਆ, ਸਾਰਾ ਸਾਰਾ ਸਿਸਟਮ ਹੈ ਨਾ।
ਪਾਈਪ ਹਾਂਜੀ। ਹਾਂਜੀ ਹਾਂਜੀ।
ਤੇ ਇਹਦੇ ਵਾਸਤੇ ਮੰਨ ਲਓ ਤੁਸੀਂ ਦੇਖ ਲਓ ਵੀ 60 ਕਿੱਲਿਆਂ ਦੇ ਵਿੱਚ ਖਾਲ ਪਾਉਣ ਦੀ ਵੀ ਲੋੜ ਹੈ ਨਹੀਂ,
ਹਾਂਜੀ, ਹੈ ਨਹੀਂ ਕੋਈ ਲੋੜ।
ਤੇ
ਇਹ ਆਪਣਾ ਘੁੰਮ ਘੁੰਮ ਕੇ ਇਹਦੀ ਸਪੀਡ ਵੀ ਸੈੱਟ ਹੋ ਜਾਂਦੀ ਹੈ ਵੀਰੇ, ਚਾਹੇ ਤੇਜ਼ ਕਰ ਲਓ ਚਾਹੇ ਹੌਲੀ ਕਰ ਲਓ।
ਚਾਹੇ ਤੇਜ਼ ਕਰ ਲਓ ਚਾਹੇ ਹੌਲੀ ਕਰ ਲਓ। ਸੋ 60 ਕਿੱਲਿਆਂ ਦੇ ਵਿੱਚ ਵੀਰੇ ਐਂ ਘੁੰਮ ਕੇ ਜਿਹੜਾ ਹੈਗਾ ਖੇਤੀ ਲੱਗਦੇ ਆ। ਤੇ ਇੱਕ ਮੈਨੂੰ ਇਹ ਦੱਸ ਯਾਰ, ਇੱਥੇ ਠੇਕੇ ਦਾ ਕੀ ਭਾਅ ਬਾਈ ਅੱਜ ਕੱਲ੍ਹ?
ਠੇਕੇ ਦਾ ਵੀਰੇ ਆਹ ਆਪਣੇ ਕੋਲ ਹੈਗੀ ਆ ਠੇਕੇ 'ਤੇ ਇਹ ਆਹ ਜਿਹੜਾ ਆਹ ਰੇਨਗਨ ਵਾਲੀ ਆ, ਇਹ ਹੈਗੀ ਆ 1500 ਲਾਰੀ ਇੱਕ ਹੈਕਟੇਅਰ ਦਾ।
ਹਾਂ, 1500 ਲਾਰੀ 15 ਤੀਆ 45,000 ਨੂੰ ਹੋ ਗਈ।
ਹਾਂਜੀ, ਇੱਕ ਹੈਕਟੇਅਰ।
ਤੇ ਮੰਨ ਲਾ 45,000 ਦਾ ਹੁਣ ਮੈਂ ਕਹਾਂ 20,000 ਨੂੰ ਕਿੱਲੇ ਤੇ ਮੰਨ ਲਗੇ ਹਨਾ,
ਹਾਂ ਲਾ ਲਓ। ਅਤੇ ਜਿਹੜੀ ਆਪਣੀ ਆਹ ਨਾਲ ਵਾਲੀ ਆ, ਇਹ ਬਿਨਾਂ ਰੇਨਗਨ ਤੋਂ, ਇਹ ਆਪਣੇ ਕੋਲ 1000 'ਤੇ ਆ ਜੀ, 1000 ਲਾਰੀ ਨੂੰ ਹੈਕਟੇਅਰ।
ਬਿਨਾਂ ਮੰਨ ਲਾ ਇਹ ਤੋਂ 1000 ਲਾਰੀ ਨੂੰ, ਉਹ ਮੰਨ ਕੇ ਚਲੋ ਵੀ 400 ਉਹ ਹੈਗਾ 12,000 ਨੂੰ, ਇਹ ਹੈਗਾ 20,000 ਨੂੰ ਕਿੱਲਾ ਹਨਾ।
ਹਾਂਜੀ
ਸੋ ਇਦਾਂ ਦੀ ਜਿਹੜੇ ਹੈਗੇ ਖੇਤੀ ਹੁੰਦੀ ਆ ਬਾਈ। ਇਹ ਆਪਣੇ ਵਾਲੇ ਜਿਹੜੇ ਹੈਗੇ ਪੰਜਾਬੀ ਬੰਦੇ, ਹੁਣ ਆਪਣਿਆਂ ਨੇ ਉਹ ਵਾਲਾ ਕੰਮ ਇੱਥੇ ਵੀ ਚਲਾ ਲਿਆ। ਜਿਵੇਂ ਆਪਾਂ ਕਹੀਏ ਪੰਜਾਬ 'ਚ ਜ਼ਮੀਨਾਂ ਵੀ ਹੈਗੀਆਂ ਲੋਕਾਂ ਕੋਲੇ, ਨਾਲ ਹੋਰਾਂ ਦੀ ਵੀ ਠੇਕੇ ਤੇ ਲੈ ਲੈਂਦੇ ਨਾਲ ਲੱਗਦੀ ਵੀ ਹਨਾ।
ਹਾਂਜੀ
ਸੋ ਇਹਨਾਂ ਨੇ ਜ਼ਮੀਨਾਂ ਵੀ ਖਰੀਦੀਆਂ ਹੋਊਗਾ, ਨਾਲ ਠੇਕਿਆਂ ਤੇ ਵੀ ਲਈ ਹੋਈ ਹੈ। ਤੇ ਮੈਨੂੰ ਤੂੰ ਦੱਸ, ਤੈਨੂੰ 7-8 ਮਹੀਨੇ ਹੋ ਗਏ ਹਨਾ, ਬਾਪੂ ਅੱਜ ਪਿੰਡ ਗਿਆ ਵਾ ਫਿਰ ਤੇ ਇੱਥੇ
ਹਾਂਜੀ। ਪਾਪਾ ਆਏ ਸੀਗੇ ਜਾਂ 6 ਕੁ ਦਿਨ ਪਹਿਲਾਂ ਹੀ ਦੁਬਾਰਾ ਗਏ ਨੇ।
ਦੁਬਾਰਾ ਗਏ? ਤੇ ਫਿਰ ਹੁਣ ਤੇਰੀ ਜ਼ਿੰਮੇਵਾਰੀ ਹੈ ਵਾਹੁਣ ਵੂਹਣ ਦੀ, ਕਰ ਲੈਣਾ ਕੰਮ ਕੁਮ?
ਹਾਂਜੀ, ਕਰ ਲੈਂਦੇ ਹਾਂ ਵੀਰੇ ਸਾਰੇ।
ਤੇ ਨਾਲ ਫਿਰ ਪਿੰਡੋਂ ਵੀ ਬੰਦੇ ਲਿਆਂਦੇ ਜਿਵੇਂ ਮੁੰਡਾ ਚਲ ਠੀਕ ਆ, ਮਤਲਬ ਪੰਜਾਬ ਤੋਂ ਲਿਆਂਦੇ
ਆਹ ਮੁੰਡਾ ਹੈ ਆਪਣੇ ਕੋਲ ਰੱਖਿਆ ਹੋਇਆ ਜੀ। ਇਹ ਤਾਂ ਚਾਰ, ਹਾਂਜੀ, ਇਹ ਤਾਂ ਇੱਥੇ ਹੈਗਾ, ਇਹਨੂੰ ਵੀ ਹੋ ਗਏ 9-10 ਸਾਲ ਇੱਥੇ, ਜਾਣੀ 4 ਸਾਲ ਤੋਂ ਆਪਣੇ ਨਾਲ ਆ।
4 ਸਾਲ ਦਾ। ਤੁਹਾਡੇ ਫਾਦਰ ਸਾਹਿਬ ਕਿੰਨਾ ਚਿਰ ਪਹਿਲਾਂ ਆਏ ਸੀ ਇੱਥੇ?
ਇੱਥੇ ਵੀਰੇ 2012 ਚ ਆਏ ਸੀਗੇ ਜੀ।
2012 ਜਾਂ 12 ਸਾਲ ਹੋ ਗਏ ਹਨਾ। ਸੋ 12 ਸਾਲਾਂ ਦੇ ਵਿੱਚ ਬਾਈ ਫਿਰ ਅਸਲ ਦੇ ਵਿੱਚ ਜਿਹੜੇ ਇਹ ਟਿੱਬੇ ਆ, ਤੁਹਾਨੂੰ ਅੱਜ ਤਾਂ ਲੱਗਦਾ ਜਿਵੇਂ ਆਪਾਂ ਕਹੀਏ ਥਾਲੀ ਵਾਂਗੂ ਖੇਤ ਆ ਹਨਾ ਸਾਰੇ ਸਾਰੇ, ਅਸਲ ਦੇ ਵਿੱਚ ਇਹ ਵੀ ਸਾਰੇ ਪੰਜਾਬੀਆਂ ਨੇ ਹਨਾ ਪੱਧਰੇ ਕੀਤੇ ਆਪਣੇ ਵਾਲਿਆਂ ਨੇ।
ਪੱਧਰ ਕਰੇ ਹੋਏ। ਹਾਂਜੀ।
ਸੋ ਇੱਥੇ ਜਿਹੜੀ ਜ਼ਮੀਨ ਹੈ, ਜ਼ਮੀਨ ਦਾ ਇੱਕ ਹਿਸਾਬ ਬਹੁਤ ਹੈ ਭੈੜਾ ਵੀ, ਜਿਵੇਂ ਗੁਰਪ੍ਰੀਤ ਦੱਸਦਾ ਸੀ, ਕਹਿੰਦਾ ਇਹ ਰਾਹ ਨਹੀਂ ਦਿੰਦੀ ਜਿਹੜੀ ਆਹ ਜ਼ਮੀਨ ਆ, ਕਿਉਂਕਿ ਇੱਧਰਲੇ ਪਾਸੇ ਹੈਗੀ ਆ ਕਾਲੀ ਮਿੱਟੀ। ਹੁਣ ਦੇਖ ਲਓ ਵੀ ਇਹਦੇ 'ਚ ਜੇ ਥੋੜਾ ਗੁਰਪ੍ਰੀਤ ਦਿਖਾਈ, ਹੁਣ ਇਹਦੇ ਤੇੜਾਂ ਚੱਲ ਗਈਆਂ, ਮੰਨ ਲਾ ਜਦੋਂ ਇਹਦੇ 'ਚੋਂ ਪਾਣੀ ਸੁੱਕ ਗਿਆ ਤਾਂ ਇਹਦੇ ਬਣ ਜਾਣੇ ਰੋਡ ਹਨਾ।
ਇਹ ਵੀਰੇ ਕੂਲੀ ਜਿਹੀ ਹੋ ਜਾਂਦੀ ਆ ਪਾਣੀ ਲੱਗ ਕੇ ਇਹ।
ਨਹੀਂ, ਪਾਣੀ ਜਦੋਂ ਸੁੱਕ ਗਿਆ ਉਦੋਂ ਰੋਡ ਬਣ ਜਾਂਦੇ, ਉਦੋਂ ਪੂਰੀ ਕਰੜੀ ਹੋ ਜਾਂਦੀ ਹੈ।
ਉਦੋਂ, ਹਾਂਜੀ, ਉਦੋਂ ਰੋੜਾ ਬਣ ਜਾਂਦਾ।
ਤੇ ਹੁਣ ਜੇ ਆ ਪਲਾਉ ਵਾਲਾ ਦਿਖਾਗੇ ਤਾਂ ਜਦੋਂ ਪਲਾਉ ਐਂ ਲੱਗਦਾ ਵੀ ਜਿਵੇਂ ਇਹਨੇ ਹੁਣ ਗੋਡੇ ਗੋਡੇ ਚੱਕਦੇ, ਤੇ ਜਦੋਂ ਇਹਦੇ ਤੋਂ ਰੂਟਾਵੀਟਰ ਜਾਂ ਵੱਜ ਗਿਆ ਤੇ ਫਿਰ ਇਹ ਐਂ ਜੇ ਹੋ ਜਾਂਦਾ ਹਨਾ, ਵੀ ਜਮਾਂ ਮੰਨ ਲਾ ਜਮਾਂ ਜਿਵੇਂ ਆਪਾਂ ਕਹੀਏ ਮੰਨ ਲਾ ਚਾਰ ਚਾਰ ਉਂਗਲਾਂ ਹੀ ਲੱਗਿਆ ਹਨਾ।
ਚਾਰ ਚਾਰ ਉਂਗਲਾਂ ਹੀ ਵੱਜੀਆਂ।
ਸੋ ਇਹਦੇ 'ਚ ਉਦੋਂ ਬਿਨਾਂ ਯਾਰ ਇੱਕ ਇੱਥੇ ਖੇਤੀ ਦੀ ਪ੍ਰੋਬਲਮ ਕੀ ਆਉਂਦੀ ਆ ਤੁਹਾਨੂੰ, ਤੇ ਜਾਂ ਇਹਦਾ ਸੁੱਖ ਕੀ ਆ ਤੁਹਾਨੂੰ?
ਸੁੱਖ ਵੀਰੇ ਇਹਦਾ ਬਹੁਤ ਸੌਖਾ ਰੇਨਗਨ ਦਾ।
ਰੇਨਗਨ ਦਾ ਸੁੱਖ ਹੈ,
ਉੱਧਰ ਆਪਾਂ ਪਾਣੀ ਉੱਧਰੋਂ ਸੁੱਚ ਲਾ ਦਈਦੀ ਆ, ਉਹ ਘੁੰਮੀ ਜਾਂਦਾ ਆਪੇ।
ਚੁੱਪ ਕਰਕੇ ਤੇ ਘੁੰਮੀ ਜਾਂਦਾ ਆਪੇ। ਠੀਕ, ਇਹ ਰੇਨਗਨ ਆ ਜਿਹੜੀ, ਇਹ ਇੱਕ ਖੇਤ 'ਚ ਇੱਕ ਹੀ ਲੱਗਦੀ, ਜਿਵੇਂ ਇਹ 60 ਕਿੱਲੇ ਵਾਲੀ ਆ, 100 ਕਿੱਲੇ ਵਾਲੀ ਵੀ ਆਉਂਦੀ ਹੈ ਹਨਾ, 150 ਕਿੱਲੇ ਵਾਲੀ ਵੀ ਆਉਂਦੀ ਹੈ।
ਹਾਂਜੀ ਹੈਗੀ ਹੈ ਜੀ,
ਮਤਲਬ ਪੰਜਾਬੀ ਤੁਸੀਂ ਜ਼ਮੀਨ ਵੇਚਣ ਵਾਲੇ ਬਣੋ, ਠੀਕ ਆ, ਜਿੱਦੇ ਉਹਦੇ ਅਗਲਿਆਂ ਨੇ ਚੁੱਪ ਕਰਕੇ ਤੁਸੀਂ ਕਹਣਾ ਸਾਡੇ ਜਿਹੜਾ ਹੈਗਾ ਜ਼ਮੀਨ ਹੇਠਲਾ ਪਾਣੀ ਮੁੱਕ ਗਿਆ, ਉਹ ਕਹਿਣਗੇ ਸਾਰਾ ਮੁੱਕ ਜੇ, ਕੋਈ ਚੱਕਰ ਨਹੀਂ, ਅਸੀਂ ਰੇਨਗਨ ਨਾਲ ਲਾ ਲਾਂਗੇ। ਪਾਣੀ ਲੱਗਦਾ ਵੀ ਘੱਟ ਹੋਣਾ ਹੈ ਨਾ, ਖਪਤ ਘੱਟ ਹੁੰਦੀ ਹੈ ਨੇ, ਪਰ ਲੱਗਦਾ ਪ੍ਰੋਪਰ ਹੋਣਾ ਖੇਤ ਹੈ ਨਾ, ਸਾਰੀਆਂ ਚੀਜ਼ਾਂ।
ਪ੍ਰੋਪਰ ਲੱਗਦਾ ਵੀਰੇ।
ਤੇ ਦੂਜਾ ਇੱਥੇ ਇਹ ਆ ਜਿਹੜੀ ਜਦੋਂ ਫਸਲ ਵੇਚਦੇ ਆ, ਠੀਕ ਆ, ਇੱਥੇ ਅਸਲ 'ਚ ਸਰਕਾਰੀ ਮੰਡੀ ਹੈ ਨਹੀਂ ਹੈ ਨਾ, ਪ੍ਰਾਈਵੇਟ ਪਲੇਅਰਾਂ ਨੂੰ ਜਾ ਕੇ ਵੇਚਣੀ ਪੈਂਦੀ ਹੈ।
ਹਾਂਜੀ। ਨਹੀਂ ਹੈ ਨਹੀਂ ਵੀਰੇ। ਜਿਵੇਂ ਵੀਰੇ ਫੈਕਟਰੀਆਂ ਨੇ ਇੱਥੇ ਆਪਣੇ ਗਾਰਦਾਬਾਨੀ 'ਚ, ਇੱਥੇ ਹੈਗੀਆਂ ਨੇ, ਦੋ ਜਣੇ ਹੈਗੇ ਨੇ, ਹੋਰ ਵੀ ਬਥੇਰੇ ਨਹੀਂ ਘਰੋਂ ਚੱਕ ਲੈਂਦੇ ਨੇ ਆ ਕੇ ਬੰਦੇ ਵੀ ਸਾਨੂੰ ਇੰਨੀ ਚਾਹੀਦੀ ਆ।
ਹਾਂ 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 ਹਾਂ
ਨਹੀਂ ਫਿਰ ਇੱਥੇ ਫੈਕਟਰੀਆਂ ਹੈਗੀਆਂ ਨੇ, ਉਹਨਾਂ ਨੂੰ ਸੈਂਪਲ ਦਿਖਾ ਦਈਦਾ, ਉਹ ਮੋਇਸਚਰ ਚੈੱਕ ਕਰਕੇ ਉਹ ਲੈ ਲੈਂਦੇ ਨੇ ਜਿਹੜਾ ਰੇਟ ਆ।
ਹੂੰ ਉਹ ਲੈ ਲੈਂਦੇ। ਸੋ ਆਪਾਂ ਗੱਲ ਕਰੀਏ ਤਾਂ ਜਿਵੇਂ ਤੁਹਾਨੂੰ ਤੁਹਾਡੇ ਫਾਦਰ ਸਾਹਿਬ ਦੱਸਦੇ ਹੋਣੇ ਜਾਂ ਤੇਰਾ ਤਜਰਬਾ, ਜੇ ਆਪਾਂ ਕਹੀਏ ਪੂਰੇ ਜਿਹੜਾ ਹੈਗਾ ਗਾਰਦਾ ਬਾਨੀ ਦੇ ਵਿੱਚ 100 ਕਿੱਲਾ ਮੰਨ ਲਾ, ਵੈਸੇ ਤਾਂ ਬਹੁਤ ਹਜ਼ਾਰਾਂ ਕਿੱਲੇ ਆ, ਤੇ ਉਹਦੇ ਚੋਂ ਕਿੰਨੇ ਕਿੱਲੇ ਪੰਜਾਬੀ ਖੇਤੀ ਕਰਦੇ ਹੋਣੇ 100 ਚੋਂ?
100 'ਚੋਂ ਵੀਰੇ ਲਾ ਲਓ ਵੀ 40-50 ਤਾਂ ਕਰਦੇ ਹੀ ਹੋਣਗੇ।
40 50। ਮਤਲਬ ਕਿ ਜਿਹੜਾ ਆਪਾਂ ਕਹੀਏ ਗਾਰਦਾ ਬਾਨੀ, ਖਾਸ ਕਰਕੇ ਆਪਾਂ ਕਹੀਏ ਜਾਰਜੀਆ ਦੀ ਖੇਤੀ ਆ ਜਿਹੜੀ, ਠੀਕ ਆ, ਗਾਰਦਾ ਬਾਨੀ ਦਾ ਸ਼ਹਿਰ ਆ, ਲਗਭਗ 50% ਜਿਹੜੀ ਖੇਤੀ ਆ ਹਨਾ, ਉਹਨੂੰ ਜੇ ਆਬਾਦ ਕੀਤਾ ਤਾਂ ਉਹ ਪੰਜਾਬੀਆਂ ਨੇ ਕੀਤਾ। ਇਹ ਜਿਹੜਾ ਹੈਗਾ ਸੱਚ ਹੈ ਇੱਥੋਂ ਦਾ। ਤੇ ਨਾਲ ਇਹਦੇ ਆਪਾਂ ਕਹੀਏ ਜਿੱਥੇ ਪਿੱਛੇ ਪਹਾੜ ਦੇ, ਇਹ ਸਾਰਾ ਦਾ ਸਾਰਾ ਆਜ਼ਰਬਾਈਜਾਨ ਆ ਜਾਂਦਾ ਹਨਾ, ਆਜ਼ਰਬਾਈਜਾਨ ਇਲਾਕਾ ਲੱਗ ਜਾਂਦਾ।
ਹਾਂਜੀ।
ਸੋ ਆਜ਼ਰਬਾਈਜਾਨੀ ਲੋਕ ਆ ਜਿਹੜੇ, ਉਹ ਵੀ ਖੇਤੀ ਬਹੁਤ ਕਰਦੇ ਆ, ਉਹ ਆਪਾਂ ਕਹੀਏ ਸਬਜ਼ੀਆਂ ਦੀ, ਫਲਾਂ ਦੀ, ਸਬਜ਼ੀਆਂ ਦੀ ਜਾਂ ਹਨਾ ਇਹੋ ਜਿਹੀ ਜ਼ਿਆਦਾ ਖੇਤੀ ਕਰਦੇ ਹਨ।
ਇਹ ਸਬਜ਼ੀਆਂ ਘਰੇ ਹੀ ਲਾਈ ਰੱਖਦੇ ਨੇ ਵੀਰੇ, ਹਰੇਕ ਦੇ ਪਲਾਟ ਨੇ ਇੱਥੇ, ਹਰੇਕ ਦੀਆਂ ਸਬਜ਼ੀਆਂ ਲਾਈਆਂ ਹੋਈਆਂ ਨੇ ਘਰੇ ਆਪਦੀਆਂ।
ਤੇ ਫਿਰ ਹੁਣ ਮੈਨੂੰ ਤੂੰ ਦੱਸ, ਤੂੰ ਵੀ ਕੈਨੇਡਾ ਜਾਣਾ ਤੇ ਹੁਣ ਇੱਥੇ ਹੀ ਕੰਮ ਵਧਾਉਣਾ ਹਨਾ।
ਇੱਥੇ ਹੀ ਕੰਮ ਵਧਾਉਣਾ ਵੀਰੇ।
ਸੋ ਕਹਿੰਦਾ ਵੀ ਇਦਾਂ ਹੈਗਾ ਵੀ ਇਹ ਇੱਕ ਗੱਲ ਦਿਮਾਗ ਚੋਂ ਕੱਢ ਦਿਓ ਸਾਰੇ ਜਾਣੇ ਵੀ ਪਤਾ ਨਹੀਂ ਫਲਾਣੇ ਦੇਸ਼ ਦੇ ਕੈਨੇਡਾ ਜਾਵਾਂਗੇ ਉਦੋਂ ਹੀ ਸੈੱਟ ਆਊਗਾ। ਦੇਖੋ ਬਾਈ, ਜਿਹਦਾ ਜਿੱਥੇ ਸੈੱਟ ਆ, ਚਾਹੇ ਪੰਜਾਬ 'ਚ ਸੈੱਟ ਆ, ਚਾਹੇ ਇੰਡੀਆ ਦੇ ਕਿਸੇ ਸਟੇਟ 'ਚ ਸੈੱਟ ਆ, ਚਾਹੇ ਦੁਨੀਆ ਦੇ ਕਿਸੇ ਵੀ ਮਰਜ਼ੀ ਮੁਲਕ 'ਚ ਆ, ਹਨਾ, ਜਿਹਦਾ ਸੈੱਟ ਆ ਮੰਨ ਲਾ ਉੱਥੇ ਹੀ ਕੈਨੇਡਾ ਉਹਦੀ ਮੋਟੇ ਤੌਰ ਤੇ, ਹਨਾ।
ਹਾਂਜੀ ਹਾਂਜੀ
ਤਾਂ ਕਰਕੇ ਵੀਰੇ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਮੁਲਕ ਹੈਗੇ ਆ ਜਿੱਥੇ ਤੁਸੀਂ ਜਾ ਕੇ ਆਪਦੀ ਤਰੱਕੀ ਕਰ ਸਕਦੇ ਹੋ। ਬਾਕੀ ਪੰਜਾਬ 'ਚ ਵੀ ਅੱਜ ਕੱਲ੍ਹ ਕੰਮ ਕਰਨ ਵਾਲੇ ਘੱਟ ਹੀ ਆ, ਤੁਸੀਂ ਦੇਖ ਲਓ ਬਾਹਰੋਂ ਆ ਕੇ ਭਈਏ, ਠੀਕ ਆ, ਆਪਾਂ ਕਹਿ ਦਿੰਦੇ ਉਹਨਾਂ ਨੂੰ ਵੀ ਲੋਕ ਵੀ ਭਈਏ, ਪਰ ਉਹਨਾਂ ਨੇ ਮਿਹਨਤ ਕੀਤੀ ਆ, ਉੱਥੇ ਕੋਠੀਆਂ ਲੈ ਕੇ ਬੈ ਜ਼ਮੀਨਾਂ ਲੈ ਗਏ, ਹਨਾ।
ਹਾਂਜੀ।
ਤੇ ਮੇਨ ਮੁੱਦਾ ਹੈਗਾ ਮਿਹਨਤ ਦਾ। ਹੁਣ ਇੱਥੇ ਆ ਕੇ ਪੰਜਾਬੀ ਜਿਹੜਾ ਪੂਰਾ ਮਿਹਨਤ ਕਰਦੇ ਆ। ਹੁਣ ਮੰਨ ਲਾ ਆਹ ਬੰਦੇ ਨੇ 60 ਕਿੱਲੇ ਵਾਹੁਣੇ ਹੱਥ ਨੂੰ, ਠੀਕ ਆ, ਉਹਨੇ ਹੁਣ ਤੜਕੇ ਬਹਿ ਜਾਣਾ ਹਨਾ, 8-10 ਘੰਟੇ ਫੇਰ ਹੀ ਚੱਲਦਾ ਕੰਮ। ਸੋ ਇਹ ਹੈਗੀ ਆ ਭਾਈ ਸਾਰੀ ਸਾਰੀ ਖੇਤੀ। ਤੇ ਅੱਜ ਕੱਲ੍ਹ ਤੈਨੂੰ ਜ਼ਮੀਨ ਦਾ ਰੇਟ ਪਤਾ ਵੀ ਕਿੰਨੇ ਰੁਪਏ ਨੂੰ ਆਪਾਂ ਕਹੀਏ ਹੈਕਟੇਅਰ ਮਿਲਦਾ?
ਇੱਥੇ ਵੀਰੇ 7-8 ਕੁ ਹਜ਼ਾਰ ਡਾਲਰ, ਬਾਕੀ ਉਹਦੇ ਏਰੀਏ ਦੇ ਹਿਸਾਬ ਨਾਲ ਆ।
ਹਾਂ, ਵੀ ਮੰਨ ਲਾ 7-8 ਹਜ਼ਾਰ ਡਾਲਰ ਜੇ ਕਹੀਏ, ਜੇ ਇੱਥੋਂ ਦਾ 3000 ਡਾਲਰ ਮਤਲਬ ਕਿ ਚੱਲੋ ਕਿੰਨੇ ਰੁਪਏ ਬਣ ਗਏ? 2.5 ਲੱਖ ਹੋ ਗਿਆ ਹਨਾ। ਹੁਣ 2.5 ਲੱਖ ਨੂੰ ਕਿੱਲਾ ਹੋ ਗਿਆ।
2.5-3 ਲੱਖ।
ਜਦੋਂ ਇਹ ਸ਼ੁਰੂ ਚੱਲਿਆ ਸੀ ਇਹ 20,000 ਤੋਂ ਚੱਲਿਆ ਸੀ, 20,000 ਤੋਂ ਫਿਰ 40,000 ਨੂੰ ਹੋ ਗਿਆ। ਫਿਰ ਪੰਜਾਬੀਆਂ ਨੇ ਰੇਟ ਚੱਕ ਤੇ, ਠੀਕ ਹੈ, ਸਾਡੇ ਵਾਲੇ ਬਹਿੰਦੇ ਆ ਇੱਕ ਦੂਜੇ ਦੇ ਜੜਾਂ 'ਚ ਬਈ, ਠੀਕ ਆ। ਅੱਜ ਉਹੀ 40,000 ਵਾਲਾ ਕਿੱਲਾ 2.5 ਲੱਖ ਦਾ ਹੋ ਗਿਆ। ਪਹਿਲਾਂ ਇਹ ਨਾ ਹੋ ਜਾਂਦੇ ਸੀ, ਪ੍ਰੋਪਰ ਪੇਪਰ ਵੀ ਬਣ ਜਾਂਦੇ ਸੀਗੇ ਹਨਾ।
ਹਾਂਜੀ।
ਹੁਣ ਇਹ ਨਾ ਨਹੀਂ ਹੁੰਦੀ, ਨਾ ਹੋ ਜਾਂਦੇ, ਪੇਪਰ ਨਹੀਂ ਬਣਦੇਗਾ, ਹਨਾ?
ਨਹੀਂ। ਲੀਜ਼ 'ਤੇ ਮਿਲਦੀ ਹੈ ਵੀਰੇ, ਲੀਜ਼ 'ਤੇ ਮਿਲਦੀ ਹੈ ਜੀ ਇਹ 52 ਸਾਲੀ।
ਲੀਜ਼ ਤੇ ਮਿਲਦੀ ਆ, 52 ਸਾਲੀ ਮਿਲਦੀ ਆ। ਅੱਗੇ ਪ੍ਰੋਪਰ ਨਾ ਹੋ ਜਾਂਦੀ ਸੀ ਨਾ ਗੁਰਪ੍ਰੀਤ, ਹਨਾ?
ਪਹਿਲਾਂ ਪ੍ਰੋਪਰ ਹੁੰਦੀ ਸੀ।
ਸੋ ਇਹ ਚੀਜ਼ਾਂ ਹੈਗੀਆਂ। ਮੈਂ ਥੋੜਾ ਜਿਹਾ ਭਾਈ ਆਪਣਾ ਖੰਨੇ ਵਾਲੇ ਨੂੰ ਥੋੜਾ ਘੱਟ ਬੋਲਣ ਦਿੱਤਾ, ਕਾਰਨ ਇਹ ਥੋੜਾ ਸੰਗਦਾ ਸੀ। ਮੈਂ ਕਿਹਾ ਚੱਲ ਜਿੰਨੀ ਕੁ ਗੱਲ ਇਹਨਾਂ ਨੇ ਮੈਨੂੰ ਸਮਝਾਈ, ਮੈਂ ਉਹਨੂੰ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ। ਸੋ ਇਦਾਂ ਹੈਗਾ ਬਾਈ, ਇਹ ਚੀਜ਼ ਤੁਹਾਨੂੰ ਮਾੜਾ ਤੁਹਾਨੂੰ ਇੱਕ ਵਾਰੀ ਮਾਰ ਦੇ ਬਾਈ ਦੂਰ ਤੱਕ ਵੀ ਬਿਨਾਂ ਵੱਟਾਂ ਤੋਂ ਵੀ ਖੇਤੀ ਹੋ ਜਾ ਕਰਨੀ ਹੈ, ਠੀਕ ਹੈ, ਬਿਨਾਂ ਸੀਰੀ ਪਾਲੇ ਤੋਂ ਵੀ ਖੇਤੀ ਹੋ ਜਾ ਕਰਨੀ ਹੈ, ਜਿਵੇਂ ਪੰਜਾਬੀ ਅੱਜ ਜਾਰਜੀਆ ਦੇ ਵਿੱਚ ਕਰਦੇ ਆ। ਜਾਂ ਮੈਂ ਤੁਹਾਨੂੰ ਲੈ ਕੇ ਜਾਊਂਗਾ ਜਿਹੜਾ ਹੈਗਾ ਆਪਣੇ ਦੱਖਣੀ ਅਫਰੀਕਾ ਵਾਲੇ ਪਾਸੇ ਕੀਨੀਆ ਦੇ ਵਿੱਚ। ਕੀਨੀਆ ਵਿੱਚ 1000 ਰੁਪਏ ਨੂੰ ਜਿਹੜਾ ਕਿੱਲਾ ਮਿਲ ਜਾਂਦਾ ਹਜੇ ਵੀ, ਮੰਨ ਲਾ ਉੱਥੋਂ ਵਾਲਾ ਤੁਹਾਨੂੰ ਉੱਥੇ ਲੈ ਕੇ ਜਾਵਾਂਗੇ। ਪਰ ਮੈਂ ਤੁਹਾਨੂੰ ਦਿਖਾਵਾਂ, ਉੱਥੇ ਹੀ ਪੰਜਾਬੀਆਂ ਨੇ ਮੈਂ ਕਹਣਾ 40-40 ਹਜ਼ਾਰ ਕਿੱਲੇ ਦੀ ਖੇਤੀ ਕੀਤੀ ਹੋਈ ਆ। ਉੱਥੋਂ ਵੀ ਮੈਨੂੰ ਫੋਨ ਆਇਆ ਸੀ, ਕਹਿੰਦਾ ਭਾਈ ਸਾਡੇ ਆ ਕੇ ਜਾਈ, ਆਵਾਂਗੇ। ਪਰ ਮੈਨੂੰ ਜਾਰਜੀਆ ਦੀ ਖੇਤੀ ਦਿਖਾਉਣਾ ਠੰਡੇ ਮੁਲਕਾਂ ਦੀ। ਨਾਲੇ ਜਿਹੜਾ ਹੈਗਾ ਵੀ ਇਦਾਂ ਚੱਲਣਾ ਕੰਮ ਜਦੋਂ ਤੁਹਾਡੇ ਪੰਜਾਬ ਦੇ ਵਿੱਚ ਤੁਸੀਂ ਜ਼ਮੀਨਾਂ ਵੇਚ ਗਏ। ਸੋ ਵੀਰ ਮੇਰਿਓ, ਜ਼ਮੀਨ ਦਾ ਕੋਈ ਮੁੱਲ ਨਹੀਂ। ਇੱਕ ਮੈਨੂੰ ਰਕੇਸ਼ ਟਿਕੈਤ ਦੀ ਗੱਲ ਬਹੁਤ ਵਧੀਆ ਆਉਂਦੀ ਆ, ਉਹ ਕਹਿੰਦਾ ਵੀ ਜੇ ਜ਼ਮੀਨ ਦਾ ਰੇਟ ਵੱਧ ਜਾਊਗਾ ਉਹ ਕਿਸਾਨ ਵਾਸਤੇ ਹਾਨੀਕਾਰਕ ਹੈ, ਤੇ ਜੇਕਰ ਸਾਨੂੰ ਫਸਲਾਂ ਦੇ ਭਾਅ ਮਿਲਣਗੇ ਉਹ ਸਾਡੇ ਵਾਸਤੇ ਫਾਇਦੇਮੰਦ ਆ। ਕਿਉਂਕਿ ਜੇਕਰ ਜ਼ਮੀਨ ਦਾ ਰੇਟ ਵੱਧ ਜਾਂਦਾ, ਆਪਣਾ ਪਤਾ ਲੱਗ ਗਿਆ ਵੀ ਜਾਂ ਵੱਡਾ ਰੋਡ ਨਿਕਲ ਗਿਆ, ਹਨਾ, ਆਪਾਂ ਕਹਿੰਦੇ ਵੀ 50 ਲੱਖ ਨੂੰ ਵਿਕ ਗਿਆ, ਬੱਲੇ ਬੱਲੇ ਬੱਲੇ, ਹਨਾ। ਪਿੰਡ ਵਾਲੇ ਵੀ ਜਿਨ੍ਹਾਂ ਦੇ ਨਹੀਂ ਨਿਕਲੇ ਉਹਨਾਂ ਦੇ ਮਾਪੇ ਹੀ ਮਰ ਜਾਂਦੇ ਆ। ਉਹ ਪਰ ਕੀ ਹੁੰਦਾ, ਜਿਹੜੇ 50 ਲੱਖ ਨੂੰ ਵੇਚ ਵੀ ਜਾਂਦੇ ਆ, ਉਹ ਮੇਰੇ ਵਰਗਾ ਇੱਟਾਂ ਸੱਟ ਲੈਂਦਾ ਘਰੇ, ਜਾਂ ਗੱਡੀ ਕਢਾ ਲੈਂਦਾ, ਜਾਂ ਫਿਰ ਮੁੰਡੇ ਕੁੜੀ ਦੇ ਵਿਆਹ ਦੇ ਡਾ ਦਿੰਦਾ, ਹਨਾ। ਮੰਨ ਲਾ ਜ਼ਮੀਨ ਖੁਰ ਜਾਂਦੀ ਆ। ਦੇਖ ਲਓ ਜਿਨ੍ਹਾਂ ਨੇ ਚੰਡੀਗੜ੍ਹ ਦੇ ਵਿੱਚ ਵੀ ਕਰੋੜਾਂ ਨੂੰ ਉਦੋਂ ਉਹਨਾਂ ਟਾਈਮਾਂ ਦੇ ਵਿੱਚ ਵੇਚੀ ਸੀ, ਉਹ ਵੀ ਅੱਜ ਕੱਲ੍ਹ ਡੋਲੂ ਚੱਕੀ ਫਿਰਦੇ ਆ, ਘਰਾਂ 'ਚ ਦੁੱਧ ਪਾਉਂਦੇ ਫਿਰਦੇ ਆ, ਹੈਨਾ। ਸੋ ਸਾਨੂੰ ਜ਼ਮੀਨਾਂ ਦੇ ਰੇਟਾਂ ਦੀ ਮੰਗ ਨਾਲੋਂ ਸਾਨੂੰ ਫਸਲਾਂ ਦੇ ਰੇਟਾਂ ਦੀ ਮੰਗ ਜ਼ਰੂਰ ਹੈ, ਕਿਉਂਕਿ ਜੇ ਫਸਲ ਦਾ ਰੇਟ ਮਿਲੂਗਾ ਆਪਾਂ ਨੂੰ ਹਰੇਕ 6 ਮਹੀਨਿਆਂ ਬਾਅਦ, ਸਾਲ 'ਚ 3 ਵਾਰੀ ਪੈਸੇ ਬਣਨਗੇ, ਅਗਲਾ ਕਿਹੜਾ ਵੇਚੂ, ਹਨਾ। ਸੋ ਇਹ ਚੀਜ਼ਾਂ ਨੂੰ ਸਮਝਣ ਦੀ ਲੋੜ ਆ। ਜੇ ਆਪਾਂ ਇੱਥੇ ਦੁਨੀਆ 'ਚ ਦਿਖਾਉਣੇ ਆ ਤੁਹਾਨੂੰ, ਠੀਕ ਆ, ਚਲੋ ਤੁਸੀਂ ਘਰੇ ਬੈਠੇ ਦੇਖਦੇ ਹੋ, ਇਹਦਾ ਮਤਲਬ ਇਹ ਹੁੰਦਾ ਵੀ ਇਹ ਗੱਲਾਂ ਨੂੰ ਅੱਗੇ ਤੋਂ ਅੱਗੇ ਦਿਖਾਓ ਯਾਰ, ਵੀ ਜ਼ਮੀਨਾਂ ਦੇ ਕਰਕੇ ਹੀ ਆ ਅਸੀਂ ਜਿਹੜੇ ਪੰਜਾਬੀ ਆ ਖੇਤੀ ਕਰ ਸਕਦੇ ਆ। ਸਾਡੇ ਮੁੰਡੇ ਹੈਗਾ, ਹਨਾ, ਜਾਂ ਸਾਡੇ ਪਿਓ ਦਾਦੇ ਕਰਦੇ, ਕਿਉਂਕਿ ਖੂਨ 'ਚ ਹੁੰਦੀ ਹੈ। ਜਿਵੇਂ ਬਾਣੀਆਂ ਦਾ ਮੁੰਡਾ ਦੁਕਾਨ ਹੀ ਪਾਊਗਾ, ਮਿਸਤਰੀਆਂ ਦਾ ਮੁੰਡਾ, ਹਨਾ, ਮਿਸਤਰੀ ਦਾ ਕੰਮ ਹੀ ਕਰੂਗਾ।
ਸਹੀ ਗੱਲ ਆ ਬਾਈ।
ਫਿਰ ਉਹੀ ਗੱਲ ਆ, ਕਿਸਾਨਾਂ ਦਾ ਮੁੰਡਾ ਫਿਰ ਕਿਸਾਨੀ ਕਰੂਗਾ ਭਾਈ। ਧੰਨਵਾਦ।